ਹਾਂਜੀ ਵੀ, ਕੀ ਹਾਲ ਚਾਲ ਦੋਸਤੋ? ਅੱਜ ਕੀ ਬਣਾ ਰਹੇ ਮੁੰਡਿਓ ਤੁਸੀਂ?
ਕਚੋਰੀਆਂ।
ਲਾਹੌਰੀ ਕਚੋਰੀ।
ਅੱਛਾ ਅੱਛਾ, ਇਹ ਲਾਹੌਰੀ ਕਚੋਰੀ ਬਣਦੀ ਹੈ ਤੇ ਜੇ ਜਿਹੜਾ ਬੰਦਾ ਉਹ ਵੀ ਲਾਹੌਰ ਤੋਂ ਆਇਆ, ਇਹਨੂੰ ਕਹਿੰਦੇ ਲਾਹੌਰੀਆ। ਤੇ ਆ ਆ ਦਸੂਆ, ਇਹ ਪੂਰਾ ਕਾਰੀਗਰ ਬੰਦਾ,
ਪੂਰਾ ਕਾਰੀਗਰ ਹੈ ਤੇ ਨਹੀਂ
ਪੂਰਾ ਜਮਾ ਓਕੇ।
ਮਾਸਟਰ ਸ਼ੈਫ, ਜਮਾ ਓਕੇ। ਤੇ ਬੜੀਆਂ ਅਲੱਗ-ਅਲੱਗ ਚੀਜ਼ਾਂ ਬਣਾ ਬਣਾ ਸਾਨੂੰ ਖਵਾਉਂਦਾ ਹੈ। ਤੇ ਇੱਧਰ ਕਈ ਚੀਜ਼ਾਂ ਤਿਆਰ ਕਰਕੇ ਅਸੀਂ ਕੁਝ ਫਰਿੱਜ 'ਚ ਲਾਤੀਆਂ ਆ ਤੇ ਬਾਕੀ ਇੱਧਰ ਸਮਾਨ ਚੱਲ ਕੰਮ ਚੱਲਦੇ ਆ। ਆਹਾ ਹਾ, ਕੀ ਬਾਤ ਹੈ, ਵੈਰੀ ਗੁੱਡ।
ਖਾਣ ਜੋਗੇ ਹੈ।
ਲਾਹੌਰੀ ਦਾ ਨਾਲ ਰੋਜ਼ਾ ਵੀ ਚੱਲਦਾ ਤੇ ਉਹਦੇ ਸੰਬੰਧ 'ਚ ਵੀ ਆ ਚਾਟ ਵਗੈਰਾ ਬਣਾ ਕੇ ਅਸੀਂ ਫਰਿੱਜ 'ਚ ਲਾ ਲਈ ਆ। ਕੰਮ ਚੱਲ ਰਿਹਾ ਹੈ। ਇਹ ਆਲੂ ਵਿੱਚ ਵਧੀਆ ਮਿਕਸ ਕਰਕੇ ਇਹ ਬਣਾ ਰਿਹਾ ਜੀ ਨਾਲ ਕੀਮਾ।
ਵੈਸ਼ਨੋ
ਆਲੂ ਟਿੱਕੀ ਨਹੀਂ ਬਣਾਈ ਆਪਾਂ
ਉਹ ਐਂਡ ਤੇ ਕੀ ਬਣਾਉਣਾ, ਕੀ ਕਹਿਣਾ?
ਆ ਚਿੱਟੀ ਵਾਲਾ ਆ ਗਿਆ ਹੁਣ, ਕਹਿੰਦਾ ਮੈਂ ਵੀ ਬਣਾਉਣਾ ਤੁਹਾਨੂੰ ਟਿੱਕੀਆਂ ਤੇ ਫੇਰ ਤੁਹਾਨੂੰ ਖਿਲਾਉਣਾ।
ਤੇਲ ਲਓ ਮਾੜਾ ਜਿਹਾ।
ਤੁਸੀਂ ਆਰਾਮ ਨਾਲ ਬਣਾਈ ਜਾਓ।
ਅੱਛਾ,
ਬਰਨਾਲੇ ਵਾਲੇ ਨੇ ਪੂਰਾ ਲੈਵਲ ਕਰਤਾ, ਵੇਖ ਲਓ।
ਬਰਨਾਲਾ ਲੈਵਲ। ਲੋ ਜੀ, ਸਮਾਨ ਤਿਆਰ ਆ।
ਥੋੜੀ ਖਾਂਦੇ
ਗੁੱਡ, thank you.
ਇਹ ਉਹ ਨਹੀਂ ਪਾਉਣਾ ਦਹੀਂ ਦਹੀਂ।
ਕਿੱਦਾਂ, ਕੱਚੇ ਪੱਕੇ ਆ?
ਆਓ ਕੀ ਆ?